ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ-ਬਹੁਤ welcome ਹੈ। ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਮੰਗ ਦੋ ਹਜ਼ਾਰ ਪੱਚੀ ਜਿਹੜਾ ਅਸੀਂ ਕਲਚਰਲ ਕੰਪੀਟੀਸ਼ਨ ਕਰਵਾ ਰਹੇ ਹਾਂ, ਉਹਦੇ ਸਿਲਸਿਲੇ 'ਚ ਹੈ। ਤੇ ਅੱਜ ਮੇਰੇ ਨਾਲ ਮੇਰੀ ਟੀਮ ਦੇ ਮੈਂਬਰ ਜਿਹੜੇ ਨਾਲ ਬੈਠੇ ਆ, ਇਹਦਾ ਆਸ਼ਾਦੀਪ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਸਾਹਿਬ ਹਰਬੰਸ ਸਿੰਘ ਜੀ, ਆਸ਼ਾਦੀਪ ਵੈਲਫੇਅਰ ਸੁਸਾਇਟੀ ਦੇ ਸੈਕਟਰੀ ਕਰਨਲ ਗੁਰਮੀਤ ਸਿੰਘ, ਸਾਡੇ ਪਾਸਟ ਪ੍ਰੈਜ਼ੀਡੈਂਟ ਮੇੜੂ ਸਾਹਿਬ, ਪਾਸਟ ਪ੍ਰੈਜ਼ੀਡੈਂਟ ਸਾਡੇ ਤਰਨ ਜੀ, ਪਾਸਟ ਪ੍ਰੈਜ਼ੀਡੈਂਟ ਸਾਡੇ ਹਰੀਸ਼ ਏਰੀ ਜੀ, ਨਾਲ ਹਰਮੇਸ਼ ਤਲਵਾਰ ਜੀ, ਅਹ ਮਸਤਾਨ ਸਿੰਘ ਗਰੇਵਾਲ, ਹਰੀਸ਼ ਠਾਕੁਰ ਜੀ, ਪ੍ਰਿੰਸੀਪਲ ਸ਼ੈਲੀ ਸ਼ਰਮਾ, ਰਾਮ ਆਸਰਾ ਜੀ। ਇਹ ਸਾਡੀ ਸਾਰੀ ਟੀਮ ਅੱਜ ਉਮੰਗ ਜਿਹੜਾ ਦੋ ਹਜ਼ਾਰ ਪੱਚੀ ਇਹ ਫੈਸਟੀਵਲ ਕਰਵਾ ਰਹੇ ਕਲਚਰਲ ਕੰਪੀਟੀਸ਼ਨ, ਉਹਦੇ ਸਿਲਸਿਲੇ ਚ ਅੱਜ ਕਰ ਰਹੀ ਹੈ। ਤੁਹਾਨੂੰ ਪਤਾ ਵੀ ਅਸੀਂ ਹਰ ਸਾਲ, ਇਸ ਵਾਰੀ ਸੀਜ਼ਨ ਸੱਤ ਹੈ, ਅਸੀਂ ਦੋ ਹਜ਼ਾਰ ਪੰਦਰਾਂ ਚ ਇਹ ਕੰਪੀਟੀਸ਼ਨ ਸਟਾਰਟ ਕੀਤਾ ਸੀ। ਸਪੈਸ਼ਲ ਬੱਚਿਆਂ ਦੀ ਜਿਹੜੀ ਹੈ ਇੰਪਰੂਵਮੈਂਟ ਦੇ, ਕਿਉਂਕਿ ਪੜ੍ਹ ਲਿਖ ਨਹੀਂ ਸਕਦੇ, ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਆ, ਉਹਨਾਂ ਦੀ ਗਰੋਥ ਦੇ ਦੋ ਹੀ ਤਰੀਕੇ ਹੁੰਦੇ ਆ, ਜਾਂ ਤਾਂ ਉਹ ਸਪੋਰਟਸ ਕਰ ਸਕਦੇ ਆ ਤੇ ਜਾਂ ਉਹ ਡਾਂਸ, ਜਿਹਦੇ ਨਾਲ ਬੱਚਿਆਂ ਦੀ ਗਰੋਥ ਹੁੰਦੀ ਹੈ। ਤੇ ਸਪੋਰਟਸ ਅਸੀਂ ਉੱਨੀ ਸੌ ਪਚਾਨਵੇਂ ਤੋਂ ਅਸੀਂ ਕਰਵਾ ਰਹੇ ਹਾਂ। ਇਸ ਵਾਰੀ ਸਾਡੀ ਸਿਲਵਰ ਜੁਬਲੀ ਸੀ, ਲੁਧਿਆਣਾ ਅਸੀਂ ਪ੍ਰੋਗਰਾਮ ਕਰਵਾਇਆ। ਔਰ ਦੋ ਹਜ਼ਾਰ ਪੰਦਰਾਂ ਚ ਅਸੀਂ ਸੋਚਿਆ ਵੀ ਇਹ ਕਿਉਂ ਨਾ ਇਹਨਾਂ ਨੂੰ ਅਸੀਂ ਕਲਚਰ ਪ੍ਰੋਗਰਾਮ ਵੀ, ਕੰਪੀਟੀਸ਼ਨ ਵੀ ਕਰਵਾਈਏ। ਤੇ ਦੋ ਹਜ਼ਾਰ ਪੰਦਰਾਂ ਚ ਅਸੀਂ ਪਹਿਲੀ ਵਾਰੀ ਇਹ ਸੀਜ਼ਨ ਦੀ ਸ਼ੁਰੂਆਤ ਕੀਤੀ ਸੀ। ਕੋਵਿਡ ਦੇ ਵਿੱਚ ਅਸੀਂ ਤਿੰਨ ਸਾਲ ਨਹੀਂ ਕਰਵਾ ਸਕੇ ਔਰ ਇਸ ਵਾਰੀ ਸਾਡਾ ਸੀਜ਼ਨ ਸੱਤ ਹੈ। ਤੇ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਕਲਚਰਲ ਕੰਪੀਟੀਸ਼ਨ ਮਾਨਸਿਕ ਤੌਰ ਤੇ ਕਮਜ਼ੋਰ ਬੱਚਿਆਂ ਦਾ ਪੂਰੇ ਇੰਡੀਆ 'ਚ ਹੋਰ ਕਿਤੇ ਨਹੀਂ ਹੁੰਦਾ। ਇਹ ਸਿਰਫ ਤੇ ਸਿਰਫ ਅਸੀਂ ਇਹ ਹੁਸ਼ਿਆਰਪੁਰ 'ਚ ਹੀ ਕਰਾਉਂਦੇ ਹਾਂ। ਔਰ ਦੋ ਹਜ਼ਾਰ ਪੰਦਰਾਂ ਜਦੋਂ ਅਸੀਂ ਸਟਾਰਟ ਕੀਤਾ ਸੀ, ਪਹਿਲਾਂ ਹਰ ਸਾਲ ਅਸੀਂ ਪੰਜਾਬ ਦੇ ਸਾਰੇ ਸਕੂਲਾਂ ਦੇ, ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਸਪੈਸ਼ਲ ਸਕੂਲ ਜਾਂ ਸਰਵ ਸਿੱਖਿਆ ਅਭਿਆਨ ਦੇ ਜਿੰਨੇ ਵੀ ਬੱਚੇ ਆ, ਜਿਹੜੇ ਸਰਕਾਰੀ ਸਕੂਲਾਂ 'ਚ ਵੀ ਹੁੰਦੇ ਆ, ਉਹ ਸਾਰਿਆਂ ਨੂੰ ਅਸੀਂ ਇਨਵਾਈਟ ਕਰਦੇ ਸੀਗੇ। ਤੇ ਪਿਛਲੇ ਸਾਲ ਅਸੀਂ ਇੱਕ ਹੋਰ ਨੈਕਸਟ ਲੈਵਲ ਤੇ ਲਿਜਾਣ ਲਈ ਅਸੀਂ ਇਸ ਨੂੰ ਅਸੀਂ ਨਾਰਥ ਜ਼ੋਨ ਤੱਕ ਲੈ ਗਏ। ਜਿਹੜੇ ਪੰਜਾਬ ਦੀਆਂ ਆਂਢ ਗੁਆਂਢ ਵਾਲੀਆਂ ਜਿਹੜੀਆਂ ਸਾਡੀਆਂ ਸਟੇਟਸ ਹੈ, ਅਸੀਂ ਪਿਛਲੇ ਸਾਲ ਉਹਨਾਂ ਸਟੇਟਸ ਨੂੰ ਵੀ ਇਨਵਾਈਟ ਕੀਤਾ ਸੀ ਤੇ ਉਹਨਾਂ ਦਾ ਰਿਸਪੌਂਸ ਦੇਖ ਕੇ ਸਾਡਾ ਬੜਾ ਹੌਸਲਾ ਵਧਿਆ। ਤੇ ਇਸ ਵਾਰੀ ਅਸੀਂ ਇਸ ਨੂੰ ਨੈਸ਼ਨਲ ਲੈਵਲ ਤੇ ਲੈ ਗਏ। ਈਵਨ ਸਾਡੀਆਂ ਕਰਨਾਟਕ, ਯੂਪੀ, ਰਾਜਸਥਾਨ, ਦੂਰੋਂ ਦੂਰੋਂ ਸਟੇਟਸ ਤੋਂ ਵੀ ਟੀਮਾਂ ਇਹਦੇ ਵਿੱਚ ਭਾਗ ਲੈਣ ਵਾਸਤੇ ਇਧਰ ਪਹੁੰਚ ਰਹੀਆਂ। ਔਰ ਇਸ ਵਿੱਚ ਤਕਰੀਬਨ ਤਿੰਨ ਸੌ ਤੀਹ ਪਾਰਟਿਸਪੈਂਟਸ ਆ ਰਹੇ ਆ, ਉਨੱਤੀ ਟੀਮਾਂ ਇਹ ਚ ਪਾਰਟਿਸਿਪੇਟ ਕਰ ਰਹੀਆਂ। ਔਰ ਜਿਹੜੀਆਂ ਟੀਮਸ ਹੈ, ਅਸੀਂ ਇਹਨਾਂ ਨੂੰ ਦੋ ਕੈਟਾਗਰੀਜ਼ 'ਚ ਡਿਵਾਈਡ ਕੀਤਾ ਹੈ, ਸਮਾਲ ਟੀਮ ਕੈਟਾਗਰੀ ਹੈ ਤੇ ਬਿਗ ਟੀਮ ਕੈਟਾਗਰੀ। ਛੋਟੀ ਟੀਮ ਕੈਟਾਗਰੀ ਵਿੱਚ ਸਾਡੇ ਅੱਠ ਬੱਚੇ ਜਿਹੜੇ ਪਾਰਟਿਸਿਪੇਟ ਕਰਦੇ ਆ, ਉਹ ਛੋਟੀਆਂ ਟੀਮਾਂ 'ਚ, ਤੇ ਜਿਹੜੇ ਵੱਡੇ ਸਕੂਲ ਆ ਜਾਂ ਵੱਡੇ ਡਿਸਟ੍ਰਿਕਟ ਆ, ਵੱਡੀਆਂ ਸਟੇਟਸ ਆ, ਉਹਨਾਂ ਨੂੰ ਅਸੀਂ ਸੋਲਾਂ ਦਾ ਕੋਟਾ ਦਿੱਤਾ ਹੈ। ਉਹ ਵੱਡੀਆਂ ਕੈਟਾਗਰੀ ਦੇ ਜਿਹੜੇ ਸੋਲਾਂ ਪਾਰਟਿਸਿਪੈਂਟ ਹੋਣਗੇ ਇੱਕ ਟੀਮ ਦੇ ਵਿੱਚ। ਔਰ ਇਹਦੇ ਵਿੱਚ ਜਿਹੜੇ ਆ ਇਹ ਓਵਰਆਲ ਅਸੀਂ ਫਰਸਟ, ਸੈਕੰਡ, ਥਰਡ ਦੋਨਾਂ ਕੈਟਾਗਰੀ 'ਚ ਅਸੀਂ ਅਲੱਗ-ਅਲੱਗ ਕੱਢਦੇ ਆ। ਔਰ ਜਿੰਨੇ ਵੀ ਵਿਨਰਸ ਹੁੰਦੇ ਆ, ਸਾਰਿਆਂ ਨੂੰ ਅਸੀਂ ਅਲੱਗ-ਅਲੱਗ ਅਮਾਉਂਟ ਦਾ ਕੈਸ਼ ਅਵਾਰਡ ਵੀ ਜਿਹੜਾ ਉਹ ਹਰ ਸਾਲ ਦਿੱਤਾ ਜਾਂਦਾ। ਦੋ ਲੱਖ ਰੁਪਏ ਤੋਂ ਉੱਪਰ ਜਿਹੜਾ ਕੈਸ਼ ਪ੍ਰਾਈਜ਼ ਹੈ, ਉਹ ਇਹਨਾਂ ਬੱਚਿਆਂ ਦੇ ਵਿੱਚ ਡਿਸਟ੍ਰੀਬਿਊਟ ਕੀਤਾ ਜਾਣਾ। ਔਰ ਹਰ ਇੱਕ ਬੱਚੇ ਨੂੰ ਕੋਈ ਨਾ ਕੋਈ ਸੀ ਗਿਫਟ ਹੈਂਪਰ ਜਾਂ ਟੀ-ਸ਼ਰਟ ਜਾਂ ਕੋਈ ਮੋਮੈਂਟੋ ਟਾਈਪ, ਹਰ ਇੱਕ ਜਿੰਨੇ ਪਾਰਟਿਸਪੈਂਟਸ ਆਉਂਦੇ ਆ, ਅਸੀਂ ਸਭ ਨੂੰ ਵਿੱਚ ਅਹ, ਕੁਛ ਨਾ ਕੁਛ ਅਹ, ਦੇ ਇਹਦੇ ਵਿੱਚ ਉਹਨਾਂ ਨੂੰ ਗਿਫਟ ਦੇ ਕੇ ਭੇਜਦੇ ਆ। ਔਰ ਟੋਟਲ ਜਿਹੜੇ ਆ ਇਸ ਵੇਲੇ ਇਹਦੇ ਚ ਟੋਟਲ ਨੌਂ ਇਵੈਂਟ ਹੋਣਗੇ। ਪਿਛਲੇ ਸਾਲ ਅਸੀਂ ਅੱਠ ਕਰਾਏ ਸੀ, ਇਸ ਵਾਰੀ ਇੱਕ ਨੌਵਾਂ ਇਵੈਂਟ ਹੋਰ ਐਡ ਕੀਤਾ ਹੈ। ਪਹਿਲਾਂ ਹੁੰਦੇ ਸਾਡੇ solo dance female, solo dance male, group dance male, group dance female। ਇੱਕ ਸਾਡਾ ਹੁੰਦਾ ਇਵੈਂਟ ਕੋਰੀਓਗ੍ਰਾਫੀ, ਐਨਵਾਇਰਮੈਂਟ ਲੈ ਲਿਆ, ਭਰੂਣ ਹੱਤਿਆ ਲੈ ਲਿਆ, ਅਹ, ਅਹ, ਪਾਣੀ ਦੀ ਸੰਭਾਲ ਹੋ ਗਈ, ਇਸ ਤਰ੍ਹਾਂ ਦਾ ਕੋਈ ਮੁੱਦਾ ਲੈ ਕੇ, ਉਸ ਥੀਮ ਨੂੰ ਲੈ ਕੇ ਇੱਕ ਕੋਰੀਓਗ੍ਰਾਫੀ ਦਾ ਇਵੈਂਟ ਹੈ, ਉਹ ਵੀ ਇੱਕ ਚ ਐਡ ਕੀਤਾ ਹੈ। ਔਰ ਇੱਕ ਸਾਡੇ ਇਹਦੇ ਵਿੱਚ, ਕਿਉਂਕਿ ਸਪੈਸ਼ਲ ਬੱਚੇ ਨਿਗਲੈਕਟਡ ਫੀਲ ਕਰਦੇ ਆ ਆਪਣੇ ਆਪ ਨੂੰ ਸਮਾਜ ਤੋਂ ਅਲੱਗ, ਅਸੀਂ ਸਪੈਸ਼ਲ ਬੱਚੇ ਤੇ ਨਾਰਮਲ ਬੱਚੇ ਕੰਬਾਈਨਡ ਕਰਕੇ ਇਕੱਠੇ ਸਟੇਜ ਤੇ ਪਰਫਾਰਮ ਕਰਨ, ਉਹਦੇ ਵਾਸਤੇ ਅਸੀਂ ਇੱਕ ਯੂਨੀਫਾਈਡ ਪ੍ਰੋਗਰਾਮ ਵੀ ਲਾਸਟ ਈਅਰ ਇੰਟਰੋਡਿਊਸ ਕੀਤਾ ਸੀਗਾ। ਉਹਨੂੰ ਬਹੁਤ ਅੱਛਾ ਹੁੰਗਾਰਾ ਮਿਲਿਆ, ਉਹ ਵੀ ਅਸੀਂ ਇਸ ਵਾਰੀ ਕੰਟੀਨਿਊ ਕਰ ਰਹੇ ਹਾਂ। ਔਰ ਇਸ ਵਾਰੀ ਇੱਕ ਨਵਾਂ ਇਵੈਂਟ ਅਸੀਂ ਜਿਹੜਾ ਐਡ ਕੀਤਾ ਹੈ, ਉਹ ਲੋਅਰ ਐਬਿਲਿਟੀ ਦੇ ਬੱਚੇ ਜਿਨ੍ਹਾਂ ਦਾ ਆਈਕਿਊ ਲੈਵਲ ਚਾਲੀ ਤੋਂ ਥੱਲੇ ਹੈ, ਮਤਲਬ ਕਈ ਬੱਚੇ ਐਸੇ ਜਿਹੜੇ ਈਵਨ ਵੀਲ ਚੇਅਰ ਤੇ ਆ, ਉਹ ਵੀ ਬੱਚੇ ਇਸ ਵਾਰੀ ਉਹਨਾਂ ਨੂੰ ਵੀ ਮੌਕਾ, ਕਿਉਂਕਿ ਉਹ ਹਮੇਸ਼ਾ ਹੀ ਪਿੱਛੇ ਰਹਿ ਜਾਂਦੇ। ਅਸੀਂ ਉਹਨਾਂ ਵਾਸਤੇ ਸਪੈਸ਼ਲ ਕੈਟਾਗਰੀ ਇੱਕ ਨਵਾਂ ਇਵੈਂਟ ਐਡ ਕੀਤਾ ਵੀ ਜਿਹੜੇ ਲੋਅਰ ਐਬਿਲਿਟੀ ਦੇ ਬੱਚੇ ਆ, ਲੋਅਰ ਐਬਿਲਿਟੀ ਦੇ ਬ- ਦੂਜੇ ਜਿਹੜੇ ਬੱਚੇ ਆ, ਉਹਨਾਂ ਨਾਲ ਕੰਪੀਟ ਕਰਨਗੇ। ਉਹ ਅਸੀਂ ਇਸ ਵਾਰੀ ਨਵਾਂ ਇਵੈਂਟ ਜਿਹੜਾ ਐਡ ਕੀਤਾ ਹੈ। ਔਰ ਇਹਦੇ ਵਿੱਚ ਮੈਨੂੰ ਬੜੀ ਖੁਸ਼ੀ ਦੱਸਦੇ ਆ, ਇਹਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਡਿਗਨਿਟਰੀਜ਼ ਜਿਹੜੇ ਹੈਗੇ ਆ, ਇਹਦੇ ਵਿੱਚ ਪਹੁੰਚ ਰਹੇ ਆ। ਵਿਸ਼ੇਸ਼ ਤੌਰ ਤੇ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ ਸਰਕਾਰ ਦੇ, ਉਹ ਵੀ ਕੱਲ ਸਾਡੇ ਵਿੱਚ ਸ਼ਾਮਲ ਹੋਣਗੇ। ਇਹ ਅਮਰਿਤ ਸਾਗਰ ਮਿੱਤਲ ਜੀ, ਵਾਈਸ ਚੇਅਰਮੈਨ ਸੋਨਾਲੀਕਾ ਗਰੁੱਪ ਔਰ ਕੈਬਨਿਟ ਮੰਤਰੀ ਨੇ, ਉਹ ਵੀ ਇਸ ਇਵੈਂਟ ਦੇ ਵਿੱਚ ਸ਼ਾਮਲ ਹੋਣਗੇ। ਉਸ ਤੋਂ ਬਾਅਦ ਡਾਕਟਰ ਰਵਜੋਤ, ਕੈਬਨਿਟ ਮਿਨਿਸਟਰ ਪੰਜਾਬ ਦੇ, ਉਹ ਵੀ ਵਿੱਚ ਕੱਲ ਇਵੈਂਟ 'ਚ ਆਣਗੇ। ਡਾਕਟਰ ਰਾਜਕੁਮਾਰ ਚੱਬੇਵਾਲ, ਉਹਨਾਂ ਨੇ ਵੀ ਹਾਮੀ ਭਰੀ ਹੈ, ਉਹ ਵੀ ਆਉਣਗੇ। ਇਸ ਤੋਂ ਇਲਾਵਾ ਸਾਡੇ ਬ੍ਰਹਮ ਸ਼ੰਕਰ ਜਿੰਪਾ, ਅ, ਜ- ਅ, ਜਸਵੀਰ ਰਾਜਾ ਗਿੱਲ, ਇਹ ਆਪਣੇ ਕਰਮਵੀਰ ਘੁੰਮਣ, ਇਹਨਾਂ ਸਾਰਿਆਂ ਨੇ ਸਾਨੂੰ ਪਾਰਟਿਸਿਪੇਸ਼ਨ ਦਾ ਜਿਹੜਾ ਰਿਸਪੌਂਸ ਦਿੱਤਾ ਸੀ, ਸਾਰੇ ਆਵਾਂਗੇ। ਔਰ ਇਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਐਸਐਸਪੀ ਸੰਦੀਪ ਮਲਿਕ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਸਾਰੇ ਪਹੁੰਚ ਰਹੇ ਆ। ਔਰ ਮੈਂ।